ਹਾਂਜੀ, ਇੱਕ ਇਹ ਆਪਣੇ ਕੋਲ ਬਨਾਰਸੀ ਸੂਟ ਆਏ ਨੇ, ਬਹੁਤ ਸੋਹਣਾ ਸੋਨਾ ਚਾਂਦੀ ਦੇ ਸੂਟ ਨੇ ਜੀ। ਸਾਡੇ ਕੋਲ ਹਰ ਹਫਤੇ ਦਾ ਮਾਲ ਆਉਂਦਾ, ਨਾਲ ਦੀ ਨਾਲ ਖਤਮ ਹੋ ਜਾਂਦਾ ਜੀ। ਅੱਜ ਨਵੇਂ ਕਲਰ ਐਡ ਕੀਤੇ ਨੇ ਇਹਦੇ ਵਿੱਚ, ਸੂਟ ਬਹੁਤ ਸੋਹਣੇ ਨੇ। ਦੇਖੋ, ਸਾਰਾ ਫਰੰਟ ਆਊਟ ਡਿਜ਼ਾਈਨਰ ਹੈ, ਬਹੁਤ ਸੋਹਣਾ ਸੂਟ ਹੈ ਜੀ। ਵੀਵਿੰਗ ਦਾ ਕੰਮ ਹੋਇਆ ਸਾਰੇ ਵਿੱਚ ਇਹਦੇ ਵਿੱਚ, ਬਹੁਤ ਸੋਹਣੇ ਨਵੇਂ ਫੈਬਰਿਕ ਹੈ ਜੀ। ਇਹ ਕਾਟਨ ਦੇ ਵਿੱਚ ਮਸਲੀਨ ਆ ਗਈ, ਨਵੀਂ ਫੈਬਰਿਕ। ਦੁਪੱਟਾ ਦੇਖੋ ਜੀ, ਬਹੁਤ ਸ਼ਾਨਦਾਰ ਦੁਪੱਟਾ ਹੈ ਔਰ ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਸਾਡੇ ਕੋਲ ਹਰ ਹਫਤੇ ਆਉਂਦਾ, ਆਉਣ ਸਾਰ ਰੀ- ਮਤਲਬ ਨਾਲ ਦੀ ਨਾਲ ਖਤਮ। ਅੱਜ ਦੁਬਾਰਾ ਨਵੇਂ ਐਡ ਆਨ ਕੀਤੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਫਸਟ ਦੇ ਵਿੱਚ ਜਿਵੇਂ ਵਾਈਨ ਸ਼ੇਡ ਦੇ ਵਿੱਚ ਆ ਗਿਆ, ਦੇਖੋ ਜੀ, ਡਿਜ਼ਾਈਨਿੰਗ ਦੇਖੀ ਚੱਲੋ, ਬੁੱਕ ਕਰੀ ਚੱਲਿਓ। ਆ ਗਾਜਰੀ ਕਲਰ ਦੇ ਵਿੱਚ ਆ ਗਿਆ, ਦੇਖੋ ਜੀ, ਨੈਕ ਬਣੀ ਆ ਗਈ, ਘੇਰਾ ਆ ਗਿਆ ਜੀ, ਨਾਲ ਦੁਪੱਟਾ ਸਾਰਿਆਂ ਦਾ ਵੀਵਿੰਗ ਵਾਲਾ ਆਊਗਾ ਜੀ। ਇਹ ਮਤਲਬ ਹਰ ਹਫਤੇ ਆਉਂਦਾ, ਹਰ ਹਫਤੇ ਨਾਲ ਦੀ ਨਾਲ ਖਤਮ, ਹਰ ਹਫਤੇ ਆਉਂਦਾ, ਹਰ ਹਫਤੇ ਨਾਲ ਦੀ ਨਾਲ ਖਤਮ, ਕਿਉਂਕਿ ਲੋਕੀ ਇਹਨੂੰ ਅਠਾਰਾਂ ਸੌ, ਦੋ ਹਜ਼ਾਰ ਦਾ ਸੇਲ ਕਰ ਰਹੇ ਨੇ। ਅਸੀਂ ਕਰ ਰਹੇ ਹਾਂ ਨੌਂ ਸੌ ਪਚਾਨਵੇਂ ਰੁਪਏ ਦੇ ਵਿੱਚ, ਸਿਰਫ ਨੌਂ ਸੌ ਪਚਾਨਵੇਂ ਰੁਪਏ ਦੇ ਵਿੱਚ ਸੂਟ ਦੁਪੱਟਾ ਜੀ। ਇਹ ਹਰ ਹਫਤੇ ਮਾਲ ਆਈਦਾ, ਹਰ ਹਫਤੇ ਖਤਮ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚੱਲੋ ਜੀ। ਨੌਂ ਸੌ ਪਚਾਨਵੇਂ ਰੁਪਏ ਦੇ ਵਿੱਚ ਸੂਟ ਹੈ, ਸਿਰਫ ਨੌਂ ਸੌ ਪਚਾਨਵੇਂ ਓਨਲੀ। ਆ ਦੇਖੋ, ਇੰਗਲਿਸ਼ ਕਲਰ ਆ ਗਿਆ, ਨਵਾਂ ਕਲਰ ਹੈ ਜੀ। ਡਿਜ਼ਾਈਨਿੰਗ ਦੇਖੀ ਚਲੋ, ਬੁੱਕ ਕਰੀ ਚੱਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਬੁੱਕ ਕਰੀ ਚੱਲੋ ਜੀ। ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਬਹੁਤ ਸੋਹਣੇ ਫਰੰਟ ਬਣੇ ਨੇ, ਵੀਵਿੰਗ ਦਾ ਕੰਮ ਹੋਇਆ, ਨਵੇਂ ਨਵੇਂ ਕਲਰ ਨੇ ਜੀ। ਇਹਦੇ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆ ਤਾਂ ਜਲਦੀ ਸਕਰੀਨਸ਼ਾਟ ਲੈ ਲਿਓ। ਆਨਲਾਈਨ ਪੇਮੈਂਟ ਦੀ ਸ਼ਿਪਿੰਗ ਸੱਠ ਰੁਪਏ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਡਿਜ਼ਾਈਨ ਜਿਹੜਾ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ। ਯੈਲੋ ਕਲਰ ਆ ਗਿਆ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਔਰ ਕੈਸ਼ ਔਨ ਡਿਲੀਵਰੀ ਜਿਹੜੇ ਕਸਟਮਰ ਨੇ ਕਰਨੀ ਹੁੰਦੀ ਹੈ, ਪਹਿਲਾਂ cash on delivery shipping charges ਪਹਿਲਾਂ ਪੇ ਕਰ ਦਿਆ ਕਰੋ ਸੂਟ ਦੀ ਅਮਾਉਂਟ ਪਾਰਸਲ ਰਿਸੀਵ ਹੋਣ ਤੇ। ਲਓ ਜੀ, ਲਵੈਂਡਰ ਦੇ ਵਿੱਚ ਆ ਗਿਆ। ਸਾਰੇ ਡਿਜ਼ਾਈਨ ਬਹੁਤ ਪਿਆਰੇ ਨੇ, ਸਿਰਫ ਨੌਂ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ ਵਿਦ ਦੁਪੱਟਾ।